ਤਾਂ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਨੇ ਬੱਬੀ ਬਾਦਲ ਜੀ। ਤਾਂ ਸਰ, ਅਰਵਿੰਦ ਕੇਜਰੀਵਾਲ ਜੀ ਦੀ ਪੇਸ਼ੀ ਜਾਰੀ ਹੈ, ਇਸ ਤੇ ਕੀ ਕਹਿਣਾ ਚਾਹੋਗੇ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬੀਜੇਪੀ ਜਿਹੜੀ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਤਾਂ ਬਾਰ-ਬਾਰ ਈਡੀ ਦੇ ਵੱਲੋਂ ਸੰਮਨ ਭੇਜੇ ਜਾ ਰਹੇ ਨੇ।
ਦੇਖੋ, ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਹੈ ਕਿ ਦੋ ਤਿੰਨ ਵਾਰ ਉਹਨਾਂ ਨੇ ਪੁੱਛਿਆ ਕੇਜਰੀਵਾਲ ਸਾਹਿਬ ਦੀ ਲੀਗਲ ਟੀਮ ਨੇ ਕਿ ਜਿਹੜੀ ਉਹ ਹੈ ਆਪਣੀ ਈਡੀ ਹੈ, ਉਹ ਕਿਹੜੇ ਕਪੈਸਿਟੀ ਚ ਉਹਨਾਂ ਨੂੰ ਬੁਲਾ ਰਹੀ ਹੈ। ਉਹਨਾਂ ਨੇ ਕਿਹਾ ਥੋੜੀ ਕਲੈਰੀਫਿਕੇਸ਼ਨ ਦੇ ਦਿਓ ਕਿ ਮੈਨੂੰ as president of Aam Aadmi Party ਬੁਲਾ ਰਹੇ ਹੋ ਜਾਂ ਦਿੱਲੀ ਦੇ ਮੁੱਖ ਮੰਤਰੀ ਦੇ ਤੌਰ ਤੇ ਬੁਲਾ ਰਹੇ ਹੋ, ਕਿਉਂ ਕਰਕੇ ਉਹਨਾਂ ਕੋਲ ਕੋਈ ਪੋਰਟਫੋਲੀਓ ਨਹੀਂ ਹੈਗਾ ਆਪਣੇ ਕੋਲ। He is a chief minister without portfolio. ਔਰ ਈਡੀ ਦਾ ਇਹੀ ਰੁਖ ਰਿਹਾ ਹੈ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਈਡੀ ਦੇ ਜਿਹੜੇ ਕਾਰਨਾਮੇ ਹੈ ਉਹਨਾਂ ਤੋਂ ਸਾਫ਼ ਨਜ਼ਰ ਆਉਂਦਾ ਹੈ ਕਿ ਉਹਨਾਂ ਨੂੰ ਹਾਈ ਕਮਾਂਡ ਬੀਜੇਪੀ ਦੀ ਨੇ ਕਿਹਾ ਹੋਇਆ ਹੈ ਕਿ ਕਿਸੇ ਵੀ ਕੀਮਤ ਪਰ ਕੇਜਰੀਵਾਲ ਸਾਹਿਬ ਕੋ ਇਨਕੋ ਅਰੈਸਟ ਕਰੋ, ਤੋਂ ਕੇਸ ਕੋਈ ਬਣ ਨਹੀਂ ਰਿਹਾ ਔਰ ਜਿੰਨੇ ਤੱਥ ਹੈ ਉਹ ਵੀ ਕੋਈ ਕਲੈਰਿਟੀ ਹੈ ਨਹੀਂ, ਕੋਈ ਦੱਸਣ ਕਿ ਕਿੱਥੇ ਕੇਜਰੀਵਾਲ ਸਾਹਿਬ ਦੀਆਂ ਇਹਨਾਂ ਨੇ ਤਲਾਸ਼ੀਆਂ ਵੀ ਲੈ ਲੀਆਂ, ਬੈਂਕ ਲੋਕਰ ਵੀ ਇਹਨਾਂ ਨੇ ਤੋੜ ਲਏ ਤੇ ਕੋਈ ਤੱਥ ਮਿਲਦਾ ਨਹੀਂ।
ਬਿਲਕੁਲ।
ਔਰ ਬਾਰ-ਬਾਰ ਸੰਮਨ ਦੇਣ ਦਾ ਇੱਕੋ ਹੀ ਕਾਰਨ ਹੈ ਕਿ ਕਿਸੇ ਤਰੀਕੇ ਨਾਲ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹੈ ਕਿ ਜੀ ਅਸੀਂ ਤਾਂ ਬਹੁਤ ਬੁਲਾ ਰਹੇ ਹਾਂ, ਕੇਜਰੀਵਾਲ ਪੇਸ਼ ਨਹੀਂ ਹੋ ਰਹੇ। ਔਰ ਕੇਜਰੀਵਾਲ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਰਹੇ। ਕੇਜਰੀਵਾਲ ਸਾਹਿਬ ਨੇ ਕਲੈਰਿਟੀ ਦਿੱਤੀ ਹੈ ਕਿ ਇਹ ਜਿਹੜੇ ਸੰਮਨ ਹੈ ਇਹ ਇਲੀਗਲ ਹੈ, ਆਰਬਿਟਰੀ ਹੈ ਔਰ ਲਾਅ ਦੇ ਤਹਿਤ ਇਹ ਸਹੀ ਨਹੀਂ ਹੈਗੇ। ਔਰ ਉਹਦੇ ਵਿੱਚ ਇਹਨਾਂ ਨੇ ਕੋਈ ਹੁਣ ਅਸੀਂ ਕੋਰਟ ਦੇ ਕੋਲ ਗਏ ਹੈ ਔਰ ਇਹਨਾਂ ਨੇ ਇਹ ਗੱਲ ਕੋਰਟ ਨੇ ਜਦੋਂ ਸਾਨੂੰ ਅਪ੍ਰੈਲ ਤੱਕ ਟਾਈਮ ਦਿੱਤਾ, ਫਿਰ ਈਡੀ ਨੇ ਸੰਮਨ ਇਸ਼ੂ ਕੀਤਾ। ਮਤਲਬ they don't believe in courts. Judicial system ਦੀ ਸ਼ਰਨ ਵਿੱਚ ਜਦੋਂ ਆ ਗਏ ਹੈ ਤਾਂ ਇਹਨਾਂ ਨੂੰ ਚਾਹੀਦਾ ਕਿ ਜੁਡੀਸ਼ੀਅਲ ਸਿਸਟਮ ਨੂੰ ਮੁੱਖ ਰੱਖ ਕੇ ਚੱਲਣ। ਇਹ ਫਿਰ ਤੋਂ ਬਾਰ-ਬਾਰ ਸੰਮਨ ਕੱਢ ਰਹੇ ਨੇ ਔਰ ਇਹਨਾਂ ਦੀ ਹਰ ਗੱਲ ਤੋਂ ਸਿਆਸੀ ਰੰਜਿਸ਼ਬਾਜੀ ਦੀ ਬੋ ਆ ਰਹੀ ਹੈ, ਸਿਆਸੀ ਦੁਸ਼ਮਣੀ ਦੀ ਬੋ ਆ ਰਹੀ ਹੈ। ਦੇ ਫੀਲ ਥ੍ਰੈਟਨਡ। ਕੇਜਰੀਵਾਲ ਸਾਹਿਬ ਤੋਂ ਇਹਨਾਂ ਨੂੰ ਡਰ ਲੱਗਦਾ ਹੈ ਕਿ ਇਹਨਾਂ ਦੇ ਕੇਜਰੀਵਾਲ ਸਾਹਿਬ ਤੇ ਨਾ ਤਾਂ ਪਰਿਵਾਰਵਾਦ ਦਾ ਕੋਈ ਚਾਰਜ ਲੱਗਦਾ ਹੈ, ਨਾ ਕੇਜਰੀਵਾਲ ਸਾਹਿਬ ਤੇ ਐਂਟੀ ਇੰਡੀਆ ਹੋਣ ਦਾ, ਜਿਹੜਾ ਕਿ ਇਹਨਾਂ ਦਾ ਫੇਵਰੇਟ ਚਾਰਜ ਹੈ ਬੀਜੇਪੀ ਦਾ, ਕਿ ਹਰ ਬੰਦੇ ਨੂੰ ਜਿਹੜਾ ਇਹਨਾਂ ਨੂੰ ਸੂਟ ਨਹੀਂ ਕਰਦਾ ਇਹ ਕਹਿ ਦਿੰਦੇ ਆ ਜੀ ਇਹ ਦੇਸ਼ ਦਰੋਹੀ ਹੈ।
ਬਿਲਕੁਲ।
ਲੇਕਿਨ ਕੇਜਰੀਵਾਲ ਸਾਹਿਬ ਨੂੰ ਦੇਸ਼ ਦਰੋਹੀ ਕਿੱਦਾਂ ਕਹਿ ਸਕਦੇ ਆ ਜਿਹੜੇ ਤਿਰੰਗਾ ਯਾਤਰਾ ਕੱਢਦੇ ਹੈ, ਜਿਹੜੇ ਦੇਸ਼ ਭਗਤੀ ਔਰ ਸ਼ਹੀਦਾਂ ਨੂੰ ਸਮਰਪਿਤ ਹੈ, ਭਗਤ ਸਿੰਘ ਦੀ ਔਰ ਬੀ ਆਰ ਅੰਬੇਦਕਰ ਬਾਬਾ ਜੀ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾ ਕੇ ਚੱਲਦੇ ਹੈ। ਸੋ ਇਸ ਕਰਕੇ ਹੁਣ ਇਹਨਾਂ ਨੂੰ ਈਡੀ ਗੁੰਡਾਗਰਦੀ ਤੇ ਉਤਰੀ ਹੋਈ ਹੈ।
ਇਹ ਇਹ ਬਿਲਕੁਲ ਮੈਂ ਸਮਝਦਾ ਲੋਕਾਂ ਦੇ ਸਾਹਮਣੇ ਅਨਿਆਏ ਕਰ ਰਹੇ ਨੇ। ਲੋਕ ਇਹਦਾ ਜਵਾਬ ਦੇਣਗੇ। ਲੋਕਾਂ ਨੂੰ ਪਸੰਦ ਨਹੀਂ, ਨਾ ਤਾਂ ਇੰਦਰਾ ਗਾਂਧੀ, ਸ਼੍ਰੀਮਤੀ ਇੰਦਰਾ ਗਾਂਧੀ ਨੂੰ ਲੋਕਾਂ ਨੇ ਉਦੋਂ ਹਰਾਇਆ ਸੀ ਜਦੋਂ ਉਹਨਾਂ ਨੇ ਐਮਰਜੈਂਸੀ ਲਾਈ ਸੀ।
ਬਿਲਕੁਲ।
ਔਰ ਜੋ ਐਮਰਜੈਂਸੀ ਵਰਗੇ ਹਾਲਾਤ ਇਹਨਾਂ ਨੇ ਬਣਾਏ ਹੋਏ ਆ, ਇਹਦਾ ਜਵਾਬ ਵੀ ਦੇਸ਼ ਦੇ ਲੋਕ ਦੇਣਗੇ।
ਅੱਛਾ ਬੱਬੀ ਬਾਦਲ ਜੀ, ਹਾਲ ਹੀ ਦੇ ਵਿੱਚ ਬੀਜੇਪੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਜੀ ਤਾਂ ਸੰਮਨਾਂ ਨੂੰ ਸਨਮਾਨ ਕਹਿੰਦੇ ਸੀ ਤੇ ਅੱਜ ਈਡੀ ਦੇ ਵੱਲੋਂ ਪੇਸ਼ ਨਹੀਂ ਹੋ ਰਹੇ। ਪਰ ਉੱਥੇ ਹੀ ਜਦ ਕੇਜਰੀਵਾਲ ਜੀ ਨੇ ਇਹ ਕਿਹਾ ਕਿ ਮੈਂ ਸਾਰੇ ਸਵਾਲਾਂ ਦਾ ਜਵਾਬ ਦਊਂਗਾ, ਪਰ ਸੈਂਟਰ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਕਰ ਰਹੀ ਹੈ। ਤਾਂ ਹੁਣ ਇਸ ਦੇ ਵਿਚਾਲੇ ਮਤਲਬ ਇੰਨੀ ਜ਼ਿਆਦਾ ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਰੰਜਿਸ਼ ਕਿਤੇ ਨਾ ਕਿਤੇ ਕਈ ਸਵਾਲ ਖੜੇ ਕਰ ਰਹੀ ਹੈ।
ਨਿਧੀ ਜੀ, ਸਾਨੂੰ ਗ੍ਰਿਫਤਾਰੀ ਤੋਂ ਵੀ ਡਰ ਨਹੀਂ।
ਹੂੰ।
ਅਸੀਂ ਇਹ ਵੀ ਨਹੀਂ ਕਹਿੰਦੇ, ਅਸੀਂ ਤਾਂ ਤਿਆਰ ਹਾਂ। ਸਾਨੂੰ ਜਦੋਂ ਅਸੀਂ ਸਿਸਟਮ ਨਾਲ ਪੰਗਾ ਲਿਆ ਸੀ, ਸਟੇਟਸ ਕੋ ਨਾਲ ਪੰਗਾ ਲਿਆ ਸੀ, ਸਾਨੂੰ ਪਤਾ ਸੀ ਸਾਨੂੰ ਇਹਦਾ ਮੁੱਲ ਉਤਾਰਨਾ ਪੈਣਾ ਹੈ।
ਹੂੰ।
ਲੋਕਾਂ ਨੂੰ ਚੰਗੇ ਹਸਪਤਾਲ ਦੇਣ ਦਾ, ਚੰਗੇ ਸਕੂਲ ਦੇਣ ਦਾ, ਗਰੀਬਾਂ ਨੂੰ, ਇਹਦਾ ਸਾਨੂੰ ਮੁੱਲ ਉਤਾਰਨਾ ਪੈਣਾ ਹੈ।
ਹੂੰ।
ਕਾਰਨ ਕੀ ਹੈ? System fights back, the corrupt system fights back.
ਹੂੰ। ਹੂੰ।
ਲੇਕਿਨ ਸਾਨੂੰ ਇਹ ਹੈ ਕਿ ਤੁਸੀਂ ਇਲੈਕਸ਼ਨਾਂ 'ਚ ਸਾਨੂੰ ਪ੍ਰਚਾਰ ਨਹੀਂ ਕਰਨ ਦੇਣਾ ਚਾਹੁੰਦੇ।
ਹੂੰ।
ਸਾਨੂੰ ਗ੍ਰਿਫਤਾਰੀ ਦਾ ਨਹੀਂ, ਸਾਨੂੰ ਤਾਂ ਇਹ ਹੈ ਕਿ ਅਸੀਂ ਸਾਡੀ ਪਾਰਟੀ ਦੇ ਵਿੱਚ ਸਾਡੇ ਜਿਹੜੇ ਮੇਨ ਪ੍ਰਚਾਰਕ ਹੈ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਤੁਸੀਂ ਕੇਜਰੀਵਾਲ ਸਾਹਿਬ ਨੂੰ ਤੁਸੀਂ ਉਹਨਾਂ ਨੂੰ ਪ੍ਰਚਾਰ ਤੋਂ ਰੋਕਣਾ ਚਾਹੁੰਦੇ ਹੋ।
ਹੂੰ। ਹੂੰ।
ਤੁਸੀਂ ਚਾਹੁੰਦੇ ਨਹੀਂ ਕਿ ਗੁਜਰਾਤ ਵਿੱਚ ਜਾ ਸਕਣ, ਤੁਸੀਂ ਚਾਹੁੰਦੇ ਨਹੀਂ ਹਰਿਆਣਾ ਵਿੱਚ ਆ ਸਕਣ, ਪੰਜਾਬ ਵਿੱਚ ਜਾ ਸਕਣ।
ਹੂੰ।
ਸੋ ਰੌਲਾ ਤਾਂ ਇਸ ਗੱਲ ਦਾ ਹੈ ਕਿ ਤੁਸੀਂ ਇਲੈਕਸ਼ਨਾਂ ਦੇ ਬਿਲਕੁਲ ਕੁਛ ਤੁਸੀਂ ਇਹੋ ਜਿਹੀਆਂ ਕਾਰਵਾਈਆਂ ਕਰ ਰਹੇ ਹੋ ਕਿ ਇਹ ਫਿਰ ਲੋਕਤੰਤਰ ਲਈ ਲੈਵਲ ਪਲੇਇੰਗ ਫੀਲਡ ਥੋੜਾ ਹੋਇਆ।
ਹੂੰ।
ਇਹ ਤਾਂ ਫਿਰ
ਮਤਲਬ ਸਿੱਧੀ ਸਿੱਧੀ ਗੱਲ ਕਹੀਏ, ਇੱਕ ਖੌਫ ਕਹਿ ਸਕਦੇ ਹਾਂ।
ਬਿਲਕੁਲ ਇਹ ਉਹਨਾਂ ਦਾ ਖੌਫ ਹੈ।
ਹੂੰ।
ਇਹ ਬੀਜੇਪੀ ਡਰਦੀ ਹੈ ਕਿ ਆਮ ਆਦਮੀ ਪਾਰਟੀ ਰਿਪਲੇਸ ਕਰੂਗੀ ਬੀਜੇਪੀ ਨੂੰ ਅਗਲੇ ਆਉਣ ਵਾਲੇ ਸਮੇਂ 'ਚ, ਔਰ ਇਸ ਗੱਲ ਦੀ ਬਹੁਤ ਤਕਲੀਫ ਹੋ ਰਹੀ ਆ ਉਹਨਾਂ ਨੂੰ।
ਬਿਲਕੁਲ।
ਔਰ ਉਹ ਲੋਕਤਾਂਤਰਿਕ ਲੜਾਈ ਨਹੀਂ ਲੜ ਰਹੇ, ਉਹ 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 ਹੁਣ ਗੁੰਡਾਗਰਦੀ ਤੇ ਉਤਰ ਆਏ।
ਹੂੰ। ਜੀ।
ਹੁਣ ਈਡੀ ਨੂੰ ਉਹ ਆਪਣਾ ਬਦਮਾਸ਼ ਬਣਾ ਕੇ ਭੇਜ ਰਹੇ ਨੇ।
ਬਿਲਕੁਲ ਬਿਲਕੁਲ। ਧੰਨਵਾਦ ਬੱਬੀ ਬਾਦਲ ਜੀ ਸਾਡੇ ਨਾਲ ਸਾਰੀ ਗੱਲਬਾਤ ਕਰਨ ਦੇ ਲਈ।
Thank you.
Thank you.